ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਇਨਵੈਸਟ ਪੰਜਾਬ ਦੀ ਸਕੀਮ ਚਲਾਈ ਜਾ ਰਹੀ ਹੈ ਵਪਾਰ ਨੂੰ ਬੜਾਵਾ ਦੇਣ ਲਈ, ਦੂਜੇ ਪਾਸੇ ਵਪਾਰੀਆਂ ਤੇ ਆਏ ਦਿਨ ਹਮਲੇ ਹੋ ਰਹੇ ਹਨ। ਕਿਤੇ ਸ਼ੋਰੂਮ ਲੁੱਟੇ ਜਾ ਰਹੇ ਹਨ, ਕਿਤੇ ਗੋਲੀਆਂ ਚੱਲ ਰਹੀਆਂ ਹਨ ਜਾਂ ਫਿਰ ਫਿਰੌਤੀ ਦੇ ਫੋਨ ਆਉਂਦੇ ਹਨ। ਤਾਜ਼ਾ ਮਾਮਲਾ ਮਜੀਠਾ ਰੋਡ ਦਾ ਹੈ, ਜਿੱਥੇ ਇੱਕ ਈ ਰਿਕਸ਼ਾ ਸ਼ੋਰੂਮ ਦੇ ਵਿੱਚ ਸ਼ੋਰੂਮ ਮਾਲਕ ਨੂੰ ਗੋਲੀ ਮਾਰੀ ਗਈ। ਮਾਮਲਾ ਤੁਹਾਨੂੰ ਅੰਮ੍ਰਿਤਸਰ ਦਾ ਦੱਸ ਦਈਏ, ਜਿਸ ਨੂੰ ਇਸ ਵੇਲੇ ਜੇਰੇ ਇਲਾਜ ਗੁਰੂ ਨਾਨਕ ਹਸਪੀਟਲ ਦਾਖਲ ਕਰਾਇਆ ਗਿਆ ਹੈ। ਗੋਲੀ ਚੱਲਣ ਦਾ ਕਾਰਨ ਚਲਾਉਣ ਵਾਲੇ ਦਾ ਹਜੇ ਤੱਕ ਪਤਾ ਨਹੀਂ ਲੱਗਾ, ਚੱਲਣ ਦਾ ਕਾਰਨ ਪਤਾ ਲੱਗਾ। ਗੋਲੀ ਵੱਜਣ ਵਾਲਾ ਵੀ ਹੈਰਾਨ ਹੈ ਕਿ ਉਹਨੂੰ ਗੋਲੀ ਕਿਉਂ ਮਾਰੀ ਗਈ। ਨਾ ਤਾਂ ਕੋਈ ਪੁਰਾਣੀ ਰੰਜਿਸ਼ ਹੈ, ਨਾ ਕੋਈ ਉਸ ਦੇ ਕਿਸੇ ਨਾਲ ਲੜਾਈ ਝਗੜਾ ਹੀ, ਪਰ ਉਸ ਨੂੰ ਗੋਲੀ ਮਾਰ ਦਿੱਤੀ ਗਈ ਹੈ। ਫਿਲਹਾਲ ਆਪਾਂ ਗੱਲਬਾਤ ਕਰਾਂਗੇ, ਪੰਕਜ ਜੀ ਸਾਡੇ ਨਾਲ ਹਨ। ਤੇ ਸਰ, ਜਿਸ ਤਰ੍ਹਾਂ ਕਿ ਗੋਲੀ ਚੱਲੀ ਹੈ, ਉਹਨਾਂ ਦਾ ਕੀ ਨਾਮ ਹੈ ਜਿਨ੍ਹਾਂ ਤੇ ਗੋਲੀ ਚੱਲੀ ਹੈ?
ਇਹਨਾਂ ਦਾ ਨਾਮ ਜੀ ਪ੍ਰਵੀਨ। ਇਹ ਇਹਨਾਂ ਤੇ ਜਿਹੜੇ ਮਜੀਠਾ ਰੋਡ ਇਹਨਾਂ ਦਾ ਸ਼ੋਰੂਮ ਹੈ ਈ ਰਿਕਸ਼ੇ ਦਾ। ਹਾਂਜੀ ਹਾਂਜੀ।
ਤੇ ਗੋਲੀ ਕਦੋਂ ਚੱਲੀ ਹੈ?
ਇਹ 9:20 ਤੇ ਰਾਤੀ ਜਿਹੜੇ ਕੋਈ ਹਮਲਾਵਰ ਆਏ ਆ, ਦੋ ਅੰਦਰ ਆਏ ਆ, ਉਹਨਾਂ ਨੇ ਗਨ ਕੋਕ ਕਰਕੇ ਸਿੱਧੀ ਇਹਨਾਂ ਨੂੰ ਵੀਡੀਓ ਕੈਮਰੇ ਦੇ ਵਿੱਚ ਕੈਪਚਰ ਹੈ ਸਾਰੀ ਗੱਲ, ਸੀਸੀਟੀਵੀ ਕੈਮਰੇ 'ਚ। ਅੰਦਰ ਜਾਂਦਿਆਂ ਹੀ ਉਹਨਾਂ ਨੇ ਫਾਇਰਿੰਗ ਕੀਤੀ ਆ, ਤਿੰਨ ਰਾਉਂਡ ਫਾਇਰ ਕੀਤੇ ਆ, ਜਿਹੜਾ ਇੱਕ ਜਿਹੜਾ ਰਾਉਂਡ ਆ ਗੋਲੀ ਇਹਨੂੰ ਲੱਗ ਗਈ ਆ, ਜਿਹੜੀ ਅੱਜ ਵੀ ਅੰਦਰ ਹੈ।
ਕੋਈ ਲੁੱਟ ਦੀ ਕੋਸ਼ਿਸ਼ ਕੀਤੀ ਗਈ?
ਨਹੀਂ ਜੀ, ਕੋਈ ਲੁੱਟ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਕੋਈ ਵੀ ਇਦਾਂ ਦੀ ਗੱਲ ਨਹੀਂ ਹੋਈ ਕਿ ਕੋਈ ਧਮਕੀ ਪਹਿਲਾਂ ਨਹੀਂ ਆਈ।
ਕੋਈ ਪਹਿਲਾਂ ਧਮਕੀ ਵਾਲਾ ਫੋਨ?
ਦੇਖੋ, ਇਹ ਹਿੰਦੂ ਸੰਗਠਨ 'ਚ ਸਾਡੇ ਨਾਲ 11-12 ਸਾਲ ਤੋਂ ਐਕਟਿਵ ਹੋਇਆ, ਸਾਡਾ ਇਹ ਭਰਾ ਆ, ਭਗਵਾ ਸੈਨਾ ਦਾ ਇਹ ਸਿਪਾਹੀ ਹੈ, ਠੀਕ ਹੈ ਜੀ। ਇਹ ਬੰਦਾ ਸਾਡੇ ਨਾਲ ਚੱਲਦਾ ਸੀ, ਇਹਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਅਸੀਂ ਇਹੋ ਸਵਾਲ ਤੇ ਪ੍ਰਸ਼ਾਸਨ ਨੂੰ ਪੁੱਛਦੇ ਪਏ ਹਾਂ, ਇਹਦੇ ਤੇ ਹਮਲਾ ਕਿਉਂ ਕੀਤਾ ਗਿਆ? ਇਹਨੂੰ ਗੋਲੀ ਮਾਰਨੀ, ਇਹਨੂੰ ਮਾਰ ਦੇਣਾ, ਇਹ ਕਿਹੜੇ ਵਿਅਕਤੀ ਆ ਜਿਹੜੇ ਇਹਦੇ ਪਿੱਛੇ ਲੱਗੇ ਨੇ? ਅਸੀਂ ਇਹੋ ਸਵਾਲ ਤੇ ਪ੍ਰਸ਼ਾਸਨ ਨੂੰ ਪੁੱਛਦੇ ਪਏ, ਇਹਦਾ ਜਵਾਬ ਪ੍ਰਸ਼ਾਸਨ ਦੇਵੇ, ਅਸੀਂ ਨਹੀਂ ਦੇਣਾ ਚਾਹੁੰਦੇ। ਇਹਦਾ ਜਵਾਬ ਪ੍ਰਸ਼ਾਸਨ ਦੇਵੇ ਵੀ ਹਿੰਦੂਆਂ ਨੂੰ, ਜਿਹੜੇ ਹਿੰਦੂ ਸੰਗਠਨ 'ਚ ਕੰਮ ਕਰ ਰਹੇ ਨੇ, ਇਹੋ ਲੋਕਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ, ਅਸੀਂ ਕਿਉਂ?
ਨਹੀਂ, ਇਸ ਤੋਂ ਪਹਿਲਾਂ ਵੀ ਕੋਈ ਲੜਾਈ ਝਗੜਾ, ਕੋਈ ਆਪਸੀ ਰੰਜਿਸ਼, ਕੋਈ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਉਹਨਾਂ ਵੱਲੋਂ?
ਕਿਸੇ ਵੀ ਤਰ੍ਹਾਂ ਦਾ ਉਹ ਆਪਣੇ ਬਿਆਨ ਵੀ ਦੇ ਚੁੱਕਾ, ਕਿਸੇ ਵੀ ਤਰ੍ਹਾਂ ਦਾ ਇਹ ਵਪਾਰੀ ਬੰਦਾ ਵਧੀਆ ਬੰਦਾ, ਇੱਦਾਂ ਦੀ ਕੋਈ ਹਰਕਤ ਨਹੀਂ ਇਹਦੀ ਹੈਗੀ, ਨਾ ਇਹਦੀ ਕੋਈ ਰੰਜਿਸ਼ ਆ, ਵਧੀਆ ਇਹਦਾ ਵੰਡ ਵਿਹਾਰ ਆ। ਪਰ ਅਸੀਂ ਗੱਲ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਹੋ ਬੰਦੇ ਨੂੰ ਟਾਰਗੇਟ ਕਿਉਂ ਕੀਤਾ ਗਿਆ? ਕੀ ਇਹ ਹਿੰਦੂ ਸੰਗਠਨ 'ਚ ਕੰਮ ਕਰਦਾ ਸੀ ਤਾਂ ਟਾਰਗੇਟ ਕੀਤਾ ਗਿਆ? ਇਹ ਸਾਡੇ ਸਵਾਲ ਪ੍ਰਸ਼ਾਸਨ ਨੂੰ ਆ। ਇਹ ਸਾਨੂੰ ਬੰਦੇ ਲੱਭ ਕੇ ਦੇਣ, ਉਹ 'ਤੇ ਉਹਨਾਂ 'ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ 'ਚ ਭੇਜਣ। ਸਾਡੇ ਬੰਦੇ 'ਤੇ ਜਿਹੜਾ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ ਕੀਤਾ ਗਿਆ, ਪਰਮਾਤਮਾ ਵੱਲੋਂ ਇਹਦੀ ਵਧੀ ਸੀ, ਇਹ ਅੱਜ ਬਚ ਗਿਆ, ਨਹੀਂ ਤੇ ਜੋ ਹਾਲਾਤ ਅੱਜ ਪੰਜਾਬ 'ਚ ਪੈਦਾ ਹੋ ਗਏ ਨੇ, ਹਿੰਦੂਆਂ 'ਤੇ ਬਾਰ-ਬਾਰ, ਹਿੰਦੂ ਸੰਗਠਨਾਂ ਦੇ ਕੰਮ ਕਰਨ ਵਾਲੇ ਲੋਕਾਂ ਦੇ ਬਾਰ-ਬਾਰ ਹਮਲੇ ਕਰਨੇ, ਇਹ ਸਵਾਲ ਪ੍ਰਸ਼ਾਸਨ 'ਤੇ ਹੈ। ਇਹ ਸਵਾਲ ਪ੍ਰਸ਼ਾਸਨ
ਪ੍ਰਸ਼ਾਸਨ ਦਾ ਹੁਣ ਇਸ ਕੇਸ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਪ੍ਰਸ਼ਾਸਨ ਕਹਿ ਰਿਹਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਰਾਤ ਦੀ ਵਾਰਦਾਤ ਆ, ਹਜੇ ਤੱਕ ਕੁਛ ਨਹੀਂ ਮਿਲਿਆ। ਇਨਵੈਸਟੀਗੇਸ਼ਨ ਕੀਤੀ ਜਾ ਰਹੀ, ਕੋਈ ਵੀ ਉੱਚ ਅਧਿਕਾਰੀ ਇੱਥੇ ਅਜੇ ਤੱਕ ਨਹੀਂ ਪਹੁੰਚਿਆ। SHO ਸਾਹਿਬ ਆਏ ਨੇ, ਡਿਪਟੀ ਸਾਹਿਬ ਆਏ ਨੇ, ਹੋ ਕੇ ਤੇ ਚਲੇ ਗਏ ਨੇ। ਕਿਸੇ ਵੀ ਤਰ੍ਹਾਂ ਦੀ ਉਹਦੀ ਸਿਕਿਉਰਿਟੀ ਅਰੇਂਜਮੈਂਟ ਨਹੀਂ ਕੀਤਾ ਗਿਆ। ਜੇ ਗੋਲੀ ਉੱਥੇ ਮਾਰ ਸਕਦਾ ਕੋਈ, ਇੱਥੇ ਮਾਰਨ ਲੱਗਿਆ ਕਿਹੜਾ ਟਾਈਮ ਲੱਗਦਾ? ਇਹ ਚੀਜ਼ਾਂ ਪ੍ਰਸ਼ਾਸਨ ਨੂੰ ਦੇਖਣੀਆਂ ਪੈਣਗੀਆਂ। ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਕਰੋ। ਅਸੀਂ ਨਹੀਂ ਕਹਿੰਦੇ ਵੀ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕਰ ਦਿਓ, ਪਹਿਲਾਂ ਇਨਵੈਸਟੀਗੇਸ਼ਨ ਕਰੋ, ਮਾਮਲਾ ਕੀ ਆ ਇਹਨੂੰ ਚੈੱਕ ਕਰੋ। ਪਰ ਫਿਲਹਾਲ ਦੀ ਘੜੀ ਜਿਹੜੀ ਉਹਦੀ ਸੁਰੱਖਿਆ ਬਣਦੀ ਆ, ਉਹਦੀ ਜਾਨ ਇੱਕ ਵਾਰੀ ਬਚ ਗਈ, ਕੀ ਦੁਬਾਰਾ ਬਚੇਗੀ? ਇਹ ਸਾਡੇ ਸਵਾਲ ਨੇ।
ਟੋਟਲ ਕਿੰਨੇ ਫਾਇਰ ਹੋਏ ਸੀ?
3 ਫਾਇਰ ਟੋਟਲ ਉੱਤੇ ਕੀਤੇ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਇੱਕ ਗੋਲੀ ਉਹਨੂੰ ਲੱਗੀ ਆ ਜੀ, ਜਿਹੜੀ ਅਜੇ ਵੀ ਉਹਦੇ ਸਰੀਰ ਦੇ ਅੰਦਰ ਆ। ਰੱਬ ਵੱਲੋਂ ਉਹਦੀ ਜਾਨ ਬਚੀ ਆ।
ਕਿੰਨਾ ਟਾਈਮ ਹੋ ਗਿਆ ਗੋਲੀ ਲੱਗੇ ਨੂੰ?
9:20 ਰਾਤ ਦਾ ਸਮਾਂ ਹੁਣ ਤੱਕ ਲਾ ਲਓ ਜੀ।
ਇਹ ਜਿਹੜਾ ਆਪਰੇਟ ਹੈ ਕੱਲ੍ਹ ਹੋਣਾ, ਗੋਲੀ ਬਾਹਰ ਕੱਲ੍ਹ ਨਿਕਲੇਗੀ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਨੇ ਕੀਤਾ ਹੈ ਉਹਨਾਂ ਨੂੰ ਛੇਤੀ ਤੋਂ ਛੇਤੀ ਹਵਾਲਾਤ ਦੇ ਅੰਦਰ ਦੇ ਆ। ਵੀ ਸਾਡੇ ਹਿੰਦੂ ਸਮਾਜ ਦੇ ਲੋਕਾਂ ਤੇ ਹੀ ਹਮਲੇ ਕਿਉਂ ਹੋ ਰਹੇ ਆ? ਇਹ ਸਵਾਲ ਦਾ ਜਵਾਬ ਪ੍ਰਸ਼ਾਸਨ ਦੇਵੇ, ਇਹ ਪ੍ਰਸ਼ਾਸਨ ਜਵਾਬ ਦੇਵੇ।
ਕੀ ਨਾਮ ਆਪਣਾ ਜੀ?
ਮੇਰਾ ਪ੍ਰਵੀਨ ਜੀ।
ਪ੍ਰਵੀਨ ਜੀ, ਜਦੋਂ ਗੋਲੀਆਂ ਵੱਜੀਆਂ ਤੁਸੀਂ ਉਸ ਵੇਲੇ ਸ਼ੋਰੂਮ ਦੇ ਅੰਦਰ ਕੀ ਕੰਮ ਕਰ ਰਹੇ ਸੀ?
ਮੈਂ ਜੀ ਸ਼ੋਰੂਮ ਨੂੰ ਅਸੀਂ ਮਤਲਬ ਗੱਡੀਆਂ ਅੰਦਰ ਲਾਤੀਆਂ ਸੀ ਅਤੇ ਅਸੀਂ ਵਧਾ ਕੇ ਸ਼ੋਰੂਮ ਅਸੀਂ ਆਪਣੇ ਘਰ ਨੂੰ ਚੱਲੇ ਸੀ।
ਕਿੰਨੇ ਕੁ ਵਜੇ ਤੱਕ ਸ਼ੋਰੂਮ ਖੁੱਲ੍ਹਾ ਹੁੰਦਾ ਤੁਹਾਡਾ?
ਵੇਖੋ ਜੀ, ਇਹ ਤਾਂ ਵੈਸੇ 8:30 ਵਜੇ ਤੱਕ ਖੁੱਲ੍ਹਾ ਹੁੰਦਾ ਵਾ ਅਤੇ ਉੱਦਣ ਸਾਨੂੰ ਕੋਈ 9:15 ਵੱਜ ਗਏ ਸੀ। ਕੋਈ ਸਮਾਨ ਲਿਆਉਣਾ ਸੀ, ਕੋਈ ਗੱਡੀਆਂ ਦਾ ਥੋੜ੍ਹਾ ਜਿਹਾ ਸਮਾਨ ਸਪੇਅਰ ਪਾਰਟ ਦਾ ਆਉਣਾ ਸੀ ਅਤੇ ਅਸੀਂ ਗੱਡੀਆਂ ਅੰਦਰ ਲਾ ਕੇ ਚੱਲੇ ਹੀ ਹਾਂ ਅਤੇ ਆਪਣੀਆਂ ਚਾਬੀਆਂ ਡੇ ਹਾਂ ਕੱਢਣ ਕਿ ਜਦੋਂ ਦੋ ਜਣੇ ਆਏ ਆ, ਉਹ ਮਤਲਬ ਕੋਈ ਮਨ 'ਚ ਹੀ ਨਹੀਂ ਕੋਈ ਇਹੋ ਜਿਹੀ ਕੋਈ ਕਹਿੰਦਾ ਰੰਜਿਸ਼ ਹੀ ਨਹੀਂ ਕਿ ਮਤਲਬ ਕਿ ਇਹੋ ਜਿਹੀ ਕੋਈ ਵਾਰਦਾਤ ਹੋਊਗੀ। ਉਹ ਜਦੋਂ ਉਹਨਾਂ ਨੇ ਜਦੋਂ ਮੂੰਹ ਤੋਂ ਰੁਮਾਲ ਨਹੀਂ ਨਾ ਲਾਇਆ, ਉਦੋਂ ਮੈਂ ਆ ਗਿਆ ਕਿ ਇਹ ਬੰਦੇ ਗਲਤ ਆ। ਇੱਕ ਜਣੇ ਨੇ ਉਹ ਕੋਲ ਪਿਸਟਲ ਸੀ, ਉਹਨੇ ਮੈਂ ਮਤਲਬ ਜਦੋਂ ਗੱਲ ਕੀਤੀ, ਉਹਨੇ ਕੋਈ ਗੱਲ ਨਹੀਂ, ਅੱਗੋਂ ਮੇਰੇ ਫੈਲ ਮਾਰਤਾ ਉਹਨੇ। ਜਦੋਂ ਫੈਲ ਮਾਰਿਆ ਨੇ ਜਦੋਂ ਮੈਨੂੰ ਪਹਿਲੇ ਦੂਰੀ ਕੋਈ 11 ਕੁ ਫੁੱਟ ਦੀ ਦੂਰੀ 'ਤੇ ਸੀ, ਇੱਦਾਂ ਕਾਊਂਟਰ ਹੀ ਸੋਫਾ, ਸੋਫੇ ਦੇ ਮਗਰ ਹੀ ਇੱਕੋ ਜਗ੍ਹਾ 'ਤੇ ਖਲੋ ਕੇ ਇਹਨੇ ਤਿੰਨ ਫੈਲ ਚਲਾਏ ਆ।
ਕਿੰਨੀ ਦੂਰੀ ਕਿੰਨੀ ਸੀ ਜਦੋਂ ਤੁਹਾਡੇ ਤੇ ਫਾਇਰ?
ਵੇਖੋ ਜੀ, ਸਾਨੂੰ ਅੱਜ ਇਤਲਾਹ ਮਿਲੀ ਕਿ ਪ੍ਰਵੀਨ ਸਿੰਘ ਸਨ of ਜਿਹੜਾ ਵਾ ਉਹ ਨਿਰਮਲ ਸਿੰਘ ਵਾਸੀ ਗੁਰੂ ਨਾਨਕ ਐਵਨਿਊ ਜਿਹੜਾ ਈ ਰਿਕਸ਼ਾ ਦੀ ਦੁਕਾਨ ਕਰਦਾ ਹੈ, ਸਾਹਮਣੇ ਬਾਬਾ ਮਹਿਲ ਬੁਖਾਰੀ ਜੀ ਦੇ ਗੁਰਦੁਆਰੇ ਸਾਹਮਣੇ, ਉਹਨੂੰ ਜਿਹੜਾ ਗੁਰੂ ਨਾਨਕ ਹਸਪਤਾਲ ਇਲਾਜ ਜੇਰੇ ਇਲਾਜ ਆ ਤੇ ਗੋਲੀ ਲੱਗੀ ਹੈ, ਜਿਸ ਦੇ ਸੰਬੰਧ ਵਿੱਚ ਮੈਂ ਮੌਕੇ 'ਤੇ ਪੁੱਜ ਕੇ ਉੱਥੇ ਡਾਕਟਰ ਕੋਲੋਂ ਫਿਟਨੈਸ ਸਰਟੀਫਿਕੇਟ ਉਹਦਾ ਬਿਆਨ ਕਲਮਬੰਦ ਕੀਤਾ ਅਤੇ FIR lodge ਕਰ ਦਿੱਤੀ ਕਿ ਮੁਕੱਦਮਾ ਨੰਬਰ 152 ਡੇਟ ਅੱਜ ਦੀ ਅੰਡਰ ਸੈਕਸ਼ਨ 109 BNS 109,34 BNS ਨਾਲ 25 ਆਰਮਜ਼ ਐਕਟ ਦੇ ਤਹਿਤ ਕੀਤੀ ਗਈ ਹੈ। ਦੋਸ਼ੀਆਂ ਦੀ ਭਾਲ ਜਾਰੀ ਹੈ, ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਜਿਹੜਾ ਉਹਨਾਂ ਦੀ ਗ੍ਰਿਫਤਾਰੀ।
ਤੇ ਵਪਾਰਿਕ ਅਦਾਰੇ ਦੇ ਉੱਤੇ ਹਮਲਾ ਕਰਨਾ, ਜਿਸ ਤਰ੍ਹਾਂ ਕਿ ਬਾਰ-ਬਾਰ bhagwant mann ਵੱਲੋਂ ਸਕੀਮ ਚਲਾਈ ਜਾਂਦੀ ਹੈ ਕਿ ਇਨਵੈਸਟ ਪੰਜਾਬ, ਪੰਜਾਬ ਦੇ ਵਿੱਚ ਆਪਾਂ ਵਪਾਰ ਲਿਆਵਾਂਗੇ, ਪੰਜਾਬ ਦੀ ਜਵਾਨੀ ਵਿਦੇਸ਼ਾਂ ਜਾਣ ਤੋਂ ਰੋਕਾਂਗੇ। ਜੇ ਇਹ ਹਾਲਾਤ ਰਹੇ ਤੇ ਵਪਾਰ ਛੱਡੋ, ਪੰਜਾਬ ਦੇ ਵਿੱਚ ਕੋਈ ਇਨਵੈਸਟਰ ਨਹੀਂ ਆਏਗਾ, ਨਹੀਂ ਨਾ ਨਵੀਆਂ ਨੌਕਰੀਆਂ ਨਿਕਲਣਗੀਆਂ ਤੇ ਵਧੇਗਾ ਤਾਂ ਵਧੇਗਾ ਸਿਰਫ ਇੱਕ ਖੌਫ ਦਾ ਮਾਹੌਲ ਵਧੇਗਾ, ਜਿਸ ਤਰ੍ਹਾਂ ਕਿ ਅੱਜ ਹਰ ਵਪਾਰੀ ਦੇ ਸਿਰ 'ਤੇ ਹੈ, ਕਿਤੇ ਵੀ ਚੋਰੀ ਹੋ ਜਾਂਦੀ ਹੈ, ਕਿਸੇ ਲੁੱਟ ਖੋਹ ਹੋ ਜਾਂਦੀ ਹੈ, ਕਿਤੇ ਵੀ ਗੋਲੀ ਚੱਲ ਜਾਂਦੀ ਹੈ। ਪੰਜਾਬ ਦਾ ਮਾਹੌਲ ਇਸ ਵੇਲੇ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਚੁੱਕਾ ਹੈ, ਜਿੱਥੇ ਕਿ ਕੋਈ ਵੀ ਸਿਕਿਉਰਿਟੀ ਜਿਹੜੀ ਆ, ਆਮ ਜਨਤਾ ਦੀ ਸਿਕਿਉਰਿਟੀ ਜਿਹੜੀ ਆ, ਉਹ ਕਿਤੇ ਵੀ ਨਹੀਂ ਹੈਗੀ। ਪ੍ਰਸ਼ਾਸਨ ਕਿਤੇ ਨਾ ਕਿਤੇ ਅਮਨ ਸ਼ਾਂਤੀ ਕਾਇਮ ਕਰਨ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡੀ ਫੇਲੀਅਰ ਦਾ ਸਾਹਮਣਾ ਕਰ ਰਿਹਾ, ਜਿੱਥੇ ਕਿ ਪੰਜਾਬ ਦੇ ਵਿੱਚ ਗੋਲੀ ਚੱਲਣੀ ਬਿਲਕੁਲ ਹੀ ਆਮ ਗੱਲ ਹੋ ਗਈ ਹੈ ਤੇ ਇਸ ਨੂੰ ਨਕੇਲ ਪਾਉਣੀ ਬਹੁਤ ਜ਼ਰੂਰੀ ਹੈ। ਜੇ ਪੰਜਾਬ ਦੇ ਵਿੱਚ ਬੜ੍ਹੋਤਰੀ ਚਾਹੁੰਦੇ ਆ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਆ, ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦੇ ਆ, ਤਾਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਵੀ ਬਹੁਤ ਜ਼ਰੂਰੀ ਹੈ।